ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਜੋ ਆਪਣੇ ਫੁੱਲ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਗੋਲਾਈ ਦੇ ਵਿੱਚ ਬਣਾਉਣੇ ਹੁੰਦੇ ਆ, ਜਿਵੇਂ ਆਪਣਾ ਫਰੇਮ ਆਪਾਂ ਗੋਲਾਈ ਦੇ ਵਿੱਚ ਘੁਮਾਉਣੇ ਆ, ਉਹਨੂੰ ਬਣਾਉਣ ਦਾ ਸਭ ਤੋਂ ਸੌਖਾ ਤਰੀਕਾ ਕੀ ਆ? ਕਿਉਂ ਜੇਕਰ ਆਪਾਂ ਨੂੰ ਫਰੇਮ ਗੋਲਾਈ ਦੇ ਵਿੱਚ ਘੁਮਾਉਣਾ ਆ ਗਿਆ ਤਾਂ ਆਪਾਂ ਨੂੰ ਜੋ ਫੁੱਲ ਬਣਾਉਣੇ ਆ ਜਿਹਦੀਆਂ ਪੱਤੀਆਂ ਗੋਲ ਹੁੰਦੀਆਂ ਨੇ, ਉਹ ਬਣਾਉਣੀਆਂ ਆਪਾਂ ਨੂੰ ਬਹੁਤ ਸੁਖਾਲੀਆਂ ਹੋ ਜਾਣਗੀਆਂ। ਅੱਜ ਅਮਨ ਤੁਹਾਨੂੰ ਬਹੁਤ ਸੌਖਾ ਤਰੀਕਾ ਦੱਸਣਗੇ ਵੀ ਕਿਸ ਤਰੀਕੇ ਨਾਲ ਆਪਾਂ ਸੌਖੇ ਬਣਾ ਸਕਦੇ ਹਾਂ। ਸਾਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ, ਕਿਉਂ ਜੇਕਰ ਆਪਾਂ ਸਾਰੀ ਵੀਡੀਓ ਆਹ ਵੀਡੀਓ ਸਕਿਪ ਕਰ ਦਿੰਦੇ ਆ ਤਾਂ ਆਪਾਂ ਨੂੰ ਤਰੀਕਾ ਸਮਝ ਨਹੀਂ ਆਉਂਦਾ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਿਓ ਤੇ ਬੈਲ ਆਈਕਨ ਦੱਬਣਾ ਨਾ ਭੁੱਲਿਓ। ਬੈਲ ਨੂੰ ਦੱਬਿਓ, ਕਿਉਂ ਬੈਲ ਨੂੰ ਦੱਬੋਗੇ ਤਾਂ ਹੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਚੈਨਲ ਤੇ ਤੁਰੰਤ ਆਊਗਾ। ਤੇ ਚਲੋ ਜੀ, ਵੀਡੀਓ ਕਰਦੇ ਆਪਾਂ ਸ਼ੁਰੂ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਜੋ ਗੋਲਾਈ ਦੇ ਵਿੱਚ ਫੁੱਲ ਹੁੰਦੇ ਨੇ ਕਿੱਦਾਂ ਬਣਾਉਣੇ ਨੇ, ਫਰੇਮ ਨੂੰ ਕਿੱਦਾਂ ਘੁਮਾਉਣਾ। ਚਲੋ ਆਪਾਂ ਦੇਖਦੇ ਹਾਂ। ਗੋਲਾਈ ਦੇ ਵਿੱਚ ਆਪਾਂ ਨੂੰ ਜੋ ਫੁੱਲ ਸਿੱਖਣੇ ਨੇ ਉਹਦੇ ਲਈ ਪਹਿਲਾਂ ਆਪਾਂ ਫਰੇਮ ਲਾਵਾਂਗੇ। ਵੱਡਾ ਛੋਟਾ ਫਰੇਮ ਤੁਸੀਂ ਜਿਹੜਾ ਵੀ ਲਾ ਸਕਦੇ ਹੋ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਸਰਕਲ ਨੂੰ ਡਰਾ ਕਰਾਂਗੇ। ਛੋਟਾ ਇੱਕ ਵੱਡਾ ਸਰਕਲ ਬਣਾਉਣਗੇ। ਸਿਰਫ ਪਹਿਲਾਂ ਆਪਾਂ ਸਰਕਲ ਡਰਾ ਕਰਾਂਗੇ, ਫੁੱਲ ਨਹੀਂ ਬਣਾਵਾਂਗੇ। ਇੱਕ ਵੱਡਾ ਜਿਹਾ ਬਣਾ ਲਾ ਹੁਣ, ਇਹ ਡਬਲ ਕਰਤਾ, ਮੈਂ ਤਾਂ ਸਿੰਗਲ ਹੀ ਆ ਸੀਗਾ।
ਅੱਛਾ, ਨਹੀਂ, ਡਬਲ ਚ ਜ਼ਿਆਦਾ ਪਤਾ ਲੱਗਦਾ ਮੈਨੂੰ।
ਆ ਫਿਰ ਇਹਨੂੰ ਵੀ ਡਬਲ ਬਣਾ ਲਈ, ਥੋੜ੍ਹਾ ਜਿਹਾ ਘੱਟ ਉਹ ਬਣਾਈ, ਉਹ ਜ਼ਿਆਦਾ ਚੌੜਾ ਕਰਤਾ। ਦੋ ਨੰਬਰ ਟਾਂਕੇ ਵਾਲਾ ਬਣਾ ਲਈ।
ਕਿਵੇਂ?
ਵੀ ਹਾਂ
ਆਹ ਚੀਜ਼ ਜ਼ਿਆਦਾ ਚੌੜੀ ਹੋ ਗਈ ਵੀ? ਨਹੀਂ, ਇੰਨਾ ਟਾਂਕਾ ਤਾਂ ਹੋਣਾ ਚਾਹੀਦਾ,
ਠੀਕ ਆ।
ਕਿਉਂਕਿ ਜਦੋਂ ਆਪਾਂ ਵੱਡਾ ਫੁੱਲ ਬਣਾਉਣਾ, ਜਿਵੇਂ ਹੁਣ ਆਪਾਂ ਨੇ ਆਹ ਫੁੱਲ ਬਣਾਇਆ ਸੀ, ਆਹ ਵਾਲਾ ਪਿੰਕ, ਇਹ ਵੱਡਾ ਹੀ ਸੀ।
ਕਿਉਂ ਜੇਕਰ ਆਪਾਂ ਨੇ ਗੋਲਾਈ ਵਾਲੇ ਫੁੱਲ ਜੋ ਆਪਾਂ ਫੁੱਲ ਬਣਾਉਣੇ ਆ, ਜਿੱਦਾਂ ਦੇਖੋ ਆਹ ਨੇ ਹਨਾ, ਇਹਦੀਆਂ ਜਿਹੜੀਆਂ ਉੱਪਰਲੇ ਨੁੱਕਰਾਂ ਨੇ ਉਹ ਗੋਲ ਨੇ। ਇਹਨਾਂ ਨੂੰ ਸਿੱਖਣ ਦੇ ਲਈ ਆਪਾਂ ਨੂੰ ਫਰੇਮ ਗੋਲਾਈ ਦੇ ਵਿੱਚ ਘੁਮਾਉਣਾ ਆਉਣਾ ਚਾਹੀਦਾ। ਅਤੇ ਉਹ ਉਹਦਾ ਸਿੱਖਣ ਦਾ ਸਭ ਤੋਂ ਸੌਖਾ ਤਰੀਕਾ ਕੀ ਆ, ਫਰੇਮ ਦੇ ਉੱਤੇ ਆਪਾਂ ਇੱਦਾਂ ਸਰਕਲ ਨੂੰ ਡਰਾ ਕਰ ਲਾਂਗੇ।
ਪਹਿਲਾਂ ਆਪਾਂ ਬਣਾਉਣਾ ਛੋਟਾ ਸਰਕਲ, ਫਿਰ ਆਪਾਂ ਬਣਾਵਾਂਗੇ ਵੱਡਾ।
ਹੂੰ ਇਹ ਤੁਸੀਂ ਕਿੰਨੇ ਨੰਬਰ ਟਾਂਕੇ ਦੇ ਉੱਤੇ ਵੀ ਬਣਾ ਸਕਦੇ ਹੋ, ਦੋ ਤੇ ਤਿੰਨ ਤੇ। ਪਹਿਲਾਂ ਆਪਾਂ
ਫੁੱਲ ਤਾਂ ਐਵੇਂ ਆ ਵੀ ਫੁੱਲ ਤਾਂ ਵੱਡੇ ਉਸ ਨਾਲ ਹੀ ਬਣੂਗਾ, ਵੱਡੇ ਟਾਂਕੇ ਨਾਲ ਮਤਲਬ।
ਆ ਦੇਖੋ, ਜਿਵੇਂ ਹੁਣ ਆਪਣਾ ਫੁੱਲ ਤੇ ਹੈ ਨਾ,
ਹਾਂ, ਫੁੱਲ ਤੇ ਆ।
ਫੁੱਲ ਨੰਬਰ ਟਾਂਕੇ ਦੇ, ਫੁੱਲ ਨੰਬਰ ਟਾਂਕਾ ਕਿਹੜਾ ਹੁੰਦਾ, ਗੋਡੇ ਨੂੰ ਸਾਰਾ ਪ੍ਰੈਸ ਕਰਕੇ ਜੋ ਘੜੀ ਹੁੰਦੀ ਆ ਟਾਂਕਿਆਂ ਵਾਲੀ ਉਹ ਬਿਲਕੁਲ ਲਾਸਟ ਤੇ ਚਲੀ ਜਾਂਦੀ ਆ। ਤੇ ਸਰਕਲ ਡਰਾ ਜ਼ਰੂਰ ਕਰਨਾ ਤੁਸੀਂ ਨੇ, ਕਿਉਂ ਉਹਦੇ ਉਹਦੇ ਵਿੱਚ ਤੁਹਾਨੂੰ ਇਹ ਪਤਾ ਲੱਗੂਗਾ ਵੀ ਜੋ ਤੁਸੀਂ ਡਰਾ ਕਰਿਆ ਉਹ ਤੋਂ ਤੁਸੀਂ ਬਾਹਰ ਤਾਂ ਨਹੀਂ ਜਾ ਰਹੇ ਲੈਫਟ ਰਾਈਟ। ਤੇ ਇੱਦਾਂ ਇੱਦਾਂ ਬਣਾਉਂਦੇ ਹੋਏ, ਟਾਂਕਾ ਲਾਉਂਦੇ ਹੋਏ ਪਹਿਲਾਂ ਤੁਸੀਂ ਬਿਲਕੁਲ ਸਲੋ ਸਲੋ ਕਰਨਾ ਤੇ ਆਹ ਦੇਖੋ ਜਿੱਦਾਂ ਕੱਪੜਾ ਇਕੱਠਾ ਹੋ ਰਿਹਾ ਗੋਲਾਈ ਦੇ ਵਿੱਚ, ਅਮਨ ਫਰੇਮ ਘੁਮਾ ਰਹੇ ਨੇ, ਟਾਂਕਾ ਲੱਗੀ ਜਾਂਦਾ, ਆਪਾਂ ਹੌਲੀ ਹੌਲੀ ਫਰੇਮ ਨੂੰ ਗੋਲਾਈ ਦੇ ਵਿੱਚ ਘੁਮਾਈ ਜਾ ਰਹੇ ਹਾਂ ਤੇ ਉਹ ਫੁੱਲ ਸਰਕਲ ਦੀ ਗੋਲਾਈ ਬਣਦੀ ਜਾ ਰਹੀ ਆ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ।
ਛੋਟਾ ਫਰੇਮ ਵੀ ਅਸੀਂ ਤਾਂ ਹੀ ਲੈਤਾ ਵੀ ਇਹ ਕਿਸੇ ਪਾਸੇ ਫਸਦਾ ਨਹੀਂ ਹੈਗਾ, ਇਹ ਐਂ ਘੁੰਮੀ ਜਾਂਦਾ ਜਿਵੇਂ ਆਪਾਂ ਨੇ ਗੋਲ ਘੁਮਾਉਣਾ।
ਬਾਕੀ ਇਹ ਕਾਰਨ ਤਾਂ ਨਹੀਂ ਹੈਗਾ ਵੀ ਵੱਡਾ ਫਰੇਮ ਗਿਆ ਹੋਇਆ।
ਨਹੀਂ।
ਅੱਛਾ, ਤੇ ਦੋਨ ਇੱਕ ਇੱਕ ਇਹ ਵੀ ਗੱਲ ਆ, ਜੋ ਆਪਾਂ ਨੇ ਫਰੇਮ ਗੋਲਾਈ ਦੇ ਵਿੱਚ ਘੁਮਾਉਣਾ, ਆਪਾਂ ਨੂੰ ਦੋਨੇ ਪਾਸਿਓਂ ਤੋਂ ਘੁਮਾਉਣਾ ਆਉਣਾ ਚਾਹੀਦਾ। ਲੈਫਟ ਸਾਈਡ ਤੋਂ ਵੀ ਆਪਾਂ ਨੂੰ ਘੁਮਾਉਣਾ ਆਉਣਾ ਚਾਹੀਦਾ ਤੇ ਰਾਈਟ ਸਾਈਡ ਤੋਂ ਵੀ। ਜੇਕਰ ਤੁਸੀਂ ਇੱਕ ਪਾਸਿਓਂ ਹੀ ਘੁਮਾਓਗੇ ਤਾਂ ਤੁਹਾਡਾ ਹੱਥ ਇੱਕ ਜਗ੍ਹਾ ਤੇ ਹੀ ਖੜ ਜਾਊਗਾ। ਆਹ ਦੇਖੋ ਸਰਕਲ ਵੀ ਕਿੰਨਾ ਸੋਹਣਾ ਲੱਗਦਾ ਜੇਕਰ ਆਪਾਂ ਵੱਡੇ ਟਾਂਕੇ ਤੇ ਬਣਾਇਆ। ਜਿਹੜੀਆਂ ਫੁੱਲ ਦੀਆਂ ਪੱਤੀਆਂ ਹੁੰਦੀਆਂ ਨੇ, ਜਿਹਦੇ ਉੱਪਰਲੇ ਨੁੱਕਰਾਂ ਗੋਲ ਹੁੰਦੀਆਂ ਨੇ, ਉਹ ਬਣਾਉਣੀਆਂ ਸੁਖਾਲੀਆਂ ਹੋ ਜਾਂਦੀਆਂ ਨੇ ਜੇਕਰ ਆਪਾਂ ਆਹ ਸਰਕਲ ਬਣਾ ਕੇ ਇਹਦੇ ਉੱਤੇ ਪ੍ਰੈਕਟਿਸ ਕਰਾਂਗੇ। ਤੇ ਹੁਣ ਅਮਨ ਤੁਹਾਨੂੰ ਆਹ ਵੱਡਾ ਸਰਕਲ ਆ ਜਿਹੜਾ ਇਹ ਬਣਾ ਕੇ ਦਿਖਾਉਣਗੇ, ਤੇ ਉਦੋਂ ਬਾਅਦ ਅੱਜ ਜਿਵੇਂ ਸਾਈਡ ਤੇ ਫੁੱਲ ਬਣਿਆ ਹੋਇਆ, ਇਹਦੇ ਨਾਲ ਦਾ ਆਪਾਂ ਫੁੱਲ ਤੁਹਾਨੂੰ ਬਣਾ ਕੇ ਦਿਖਾਵਾਂਗੇ, ਜੋ ਇਹਦੀਆਂ ਨੁੱਕਰਾਂ ਨੇ ਵੀ ਉਹਦੇ ਲਈ ਆਪਾਂ ਕਿੰਨਾ ਕੁ ਫਰੇਮ ਘੁਮਾਉਣੇ ਆ।
ਇਹ ਤੇ ਆਪਾਂ,
ਆਹ ਦੇਖੋ ਹੁਣ ਅਮਨ ਸ਼ਾਇਦ ਪੰਜ ਨੰਬਰ ਟਾਂਕੇ ਤੇ ਕਰ ਰਹੇ ਨੇ ਨਾ।
ਹਾਂ,
ਦੇਖੋ ਜੋ ਅਮਨ ਨੇ ਉਹ ਕਰਿਆ ਹੋਇਆ, ਇਹ ਦੇਖੋ ਆ ਤੁਸੀਂ ਫਰੇਮ ਨੂੰ ਘੁੰਮਦਾ ਦੇਖ ਰਹੇ ਹੋ ਕਿ ਸੂਈ ਨੇ ਟਾਂਕਾ ਇੱਕ ਜਗ੍ਹਾ ਤੇ ਲਾਏ ਜਾਣਾ ਤੇ ਜਦੋਂ ਆਪਾਂ ਫਰੇਮ ਨੂੰ ਮੂਵ ਕਰਾਂਗੇ ਤਾਂ ਉਹ ਕਢਾਈ ਅੱਗੇ ਅੱਗੇ ਵੱਧਦੀ ਜਾਊਗੀ। ਇਹ ਤੁਸੀਂ ਇਹ ਕਰ ਸਕਦੇ ਹੋ ਵੀ ਜਿਵੇਂ ਸਰਕਲ ਆ ਜਾਂ ਫੁੱਲ ਵੀ ਆ, ਜਿਵੇਂ ਇਹ ਅੱਧ ਤੱਕ ਆਪਾਂ ਨੇ, ਜਿਵੇਂ ਹੁਣ ਅਮਨ ਲੈਫਟ ਵੱਲ ਘੁਮਾ ਰਹੇ ਨੇ ਇੱਦਾਂ, ਵੈਸੇ ਇਹ ਵੀ ਇਹ ਇਹ ਵੀ ਹੁਣ ਉੱਦਾਂ ਉੱਦਾਂ ਹੀ ਘੁਮਾਉਣਗੇ। ਮੇਰਾ ਕਹਿਣ ਦਾ ਭਾਵ ਵੀ ਤੁਸੀਂ ਦੂਜੇ ਪਾਸੇ ਵੀ ਘੁਮਾ ਕੇ ਬਣਾ ਸਕਦੇ ਹੋ ਵੀ ਪਰਲੀ ਸਾਈਡ ਇੱਦਾਂ। ਆ ਦੇਖੋ ਹੁਣ ਜਿਵੇਂ ਅਮਨ ਰਾਈਟ ਵੱਲ ਘੁਮਾ ਕੇ ਬਣਾ ਰਹੇ ਨੇ, ਆ ਤੁਸੀਂ ਦੇਖ ਹੀ ਰਹੇ ਹੋਵੋਗੇ ਵੀ ਜੋ ਆਪਣਾ ਫਰੇਮ ਆ ਉਹ ਰਾਈਟ ਵੱਲ ਮੂਵ ਕਰ ਰਿਹਾ। ਦੋਨੋਂ ਪਾਸੋਂ ਬਣਾਉਣਾ ਜ਼ਰੂਰੀ ਤਾਂ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਆਪਣਾ ਦੋਨੇ ਪਾਸੇ ਹੱਥ ਖੜ੍ਹ ਜਾਂਦਾ, ਨਹੀਂ ਫਿਰ ਆਪਾਂ ਇੱਕ ਪਾਸੇ ਦੇ ਜ਼ਿਆਦਾ ਜਾਣਕਾਰ ਬਣ ਜਾਂਦੇ ਹਾਂ। ਆ ਦੇਖੋ ਇਹ ਬਣ ਗਏ ਗੋਲਾਈ ਦੇ ਵਿੱਚ। ਤੇ ਹੁਣ ਅਮਨ ਤੁਹਾਨੂੰ ਫੁੱਲ ਬਣਾ ਕੇ ਦਿਖਾਉਣਗੇ ਜਿਹਦੀਆਂ ਪੱਤੀਆਂ ਨੁੱਕਰਾਂ ਗੋਲ ਹੋਣਗੀਆਂ। ਉਹਦੇ ਲਈ ਪਹਿਲਾਂ ਆਪਾਂ ਛੋਟਾ ਜਿਹਾ ਫੁੱਲ ਡਰਾ ਕਰੋਗੇ ਜਾਂ ਇੱਦਾਂ ਹੀ?
ਐਂ ਬਣਾ ਲੈਂਦੇ।
ਓਕੇ, ਜਿਹੜਾ ਮਰਜ਼ੀ ਬਣਾ ਲਓ।
ਇਹ ਵਾਲਾ।
ਆਹ ਦੇਖੋ ਜਿਵੇਂ ਆਹ ਉੱਪਰ ਇਹਦੀਆਂ ਪੱਤੀਆਂ ਬਣਾਈਆਂ ਨੇ, ਇਹਦੇ ਉੱਪਰ ਨੁੱਕਰਾਂ ਆਈਆਂ ਨੇ ਹੈ ਨਾ, ਉਹ ਗੋਲ ਨੇ।
ਆਪਾਂ ਪੂਰਾ ਸਰਕਲ ਬਣਾਉਣਾ ਤੁਹਾਨੂੰ ਤਾਂ ਦਿਖਾਇਆ ਵੀ ਜੇਕਰ ਤੁਸੀਂ ਪੂਰੇ ਸਰਕਲ ਨੂੰ ਬਣਾਉਣਾ ਸਿੱਖ ਗਏ।
ਜੇ ਆਪਾਂ ਇਹਨੂੰ ਇਸ ਤਰ੍ਹਾਂ ਭਰਾਂਗੇ ਤਾਂ ਇਹ ਇਕੱਲੀ ਇਕੱਲੀ ਪੱਤੀ ਅਲੱਗ-ਅਲੱਗ ਰੰਗ ਦੀ ਭਰੀ ਜਾ ਸਕਦੀ ਆ।
ਮੈਂ ਤੁਹਾਨੂੰ ਕਹਿ ਰਿਹਾ ਸੀਗਾ ਵੀ ਜੇਕਰ ਤੁਸੀਂ ਪੂਰਾ ਸਰਕਲ ਗੋਲਾਈ ਦੇ ਵਿੱਚ ਬਣਾਉਣਾ ਸਿੱਖ ਗਏ ਤਾਂ ਜੋ ਆ ਪੱਤੀਆਂ ਨੇ ਹਨਾ, ਇਹਨਾਂ ਦੀ ਗੋਲਾਈ ਤਾਂ ਬਹੁਤ ਜ਼ਿਆਦਾ ਘੱਟ ਹੁੰਦੀ ਆ। ਇਹਨੂੰ ਬਣਾਉਣਾ ਤਾਂ ਤੁਹਾਨੂੰ ਬਹੁਤ ਸੌਖਾ ਲੱਗੂਗਾ ਜੇਕਰ ਉਹ ਸਰਕਲ ਬਣਾਉਣਾ ਸਿੱਖ ਗਏ ਤੁਸੀਂ। ਆ ਦੇਖੋ, ਅਮਨ ਹੀ ਰਾਈਟ ਵੱਲ ਨੂੰ ਫਰੇਮ ਘੁਮਾ ਰਹੇ ਨੇ। ਜਿਵੇਂ ਤੁਹਾਡਾ ਫੁੱਲ ਡਰਾ ਕੀਤਾ ਹੁੰਦਾ ਉਹਦੇ ਅਕੋਰਡਿੰਗ ਤੁਸੀਂ ਹੈ ਨਾ।
ਇਸ ਤਰ੍ਹਾਂ ਵੀ ਕਰ ਸਕਦੇ ਆਪਾਂ।
ਆ ਦੇਖੋ, ਜੋ ਵਿਚਾਲੇ ਦਿਲ ਜਾ ਨਾ, ਉੱਥੇ ਤੁਸੀਂ ਟਾਂਕਾ ਅੰਦਰ ਨੂੰ ਲੈ ਕੇ ਜਾਣਾ ਫਰੇਮ ਨੂੰ ਜ਼ਿਆਦਾ ਮੂਵ ਕਰਕੇ। ਆ ਦੇਖੋ ਇਦਾਂ ਬਸ ਸਾਰੀ ਗੱਲਬਾਤ ਐ ਲਾ ਲਓ ਵੀ ਆਪਣਾ ਫਰੇਮ ਘੁਮਾਉਣ ਦੇ ਉੱਤੇ ਨਿਰਭਰ ਕਰਦੀ ਹੈ। ਜਿਵੇਂ ਹੁਣ ਆਹ ਸੈਂਟਰ ਦੇ ਵਿੱਚ ਜਗ੍ਹਾ ਰਹਿ ਗਈ, ਇਹਨਾਂ ਵਿੱਚ ਆਪਾਂ ਸ਼ੇਡ ਭਰ ਸਕਦੇ ਹਾਂ। ਬਾਕੀ ਹੁਣ ਤੁਹਾਨੂੰ ਕੋਈ ਹੋਰ ਗੋਲ ਗੋਲਾਈ ਵਾਲਾ ਫੁੱਲ ਬਣਾ ਕੇ ਦਿਖਾ ਦੇਣਗੇ।
ਇੱਕ ਇਹ ਵਾਲੀਆਂ ਪੱਤੀਆਂ ਹੁੰਦੀਆਂ ਨੇ ਗੋਲ, ਇਹਨੂੰ ਆਪਾਂ ਇਸ ਤਰ੍ਹਾਂ ਵੀ ਭਰ ਸਕਦੇ ਹਾਂ, ਜਿਵੇਂ ਆਪਾਂ ਉੱਪਰੋਂ ਉੱਪਰੋਂ ਭਰ ਲਈਏ ਇਹਨੂੰ।
ਆ ਦੇਖੋ ਇਦਾਂ ਇਦਾਂ ਨਾ ਟਾਂਕਾ ਲੱਗਦੇ ਲੱਗਦੇ ਤੁਸੀਂ ਗੋਲਾਈ ਦੇ ਵਿੱਚ ਫਰੇਮ ਨੂੰ ਘੁਮਾਉਂਦੇ ਜਾਣਾ ਇੱਦਾਂ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਿੰਨਾ ਕੁ ਸਮਝ ਆ ਰਿਹਾ। ਤੇ ਜੋ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਹੁੰਦੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਤਾਂ ਕਰਦੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਬੈਲ ਆਈਕਨ ਵੀ ਜ਼ਰੂਰ ਦੱਬਿਆ ਕਰੋ, ਕਿਉਂ ਜੇਕਰ ਆਪਾਂ ਬੈਲ ਆਈਕਨ ਨਹੀਂ ਦੱਬਦੇ, ਜਿਹੜੀ ਰਾਈਟ ਸਾਈਡ ਹੁੰਦੀ ਆ ਉਹਦੇ ਨਾਲ ਕੀ ਹੁੰਦਾ ਵੀ ਜਿਵੇਂ ਜਿਵੇਂ ਆਪਾਂ ਇਕੱਲਾ ਸਬਸਕ੍ਰਾਈਬ ਕਰਤਾ, ਜਿਵੇਂ ਵੀ ਹੁਣ ਅਸੀਂ ਡੇਲੀ ਵੀਡੀਓ ਅਪਲੋਡ ਕਰਦੇ ਹਾਂ ਤਾਂ ਉਹਦਾ ਤੁਹਾਨੂੰ ਪਤਾ ਨਹੀਂ ਲੱਗਦਾ। ਚਲੋ ਕਈ ਵਾਰ ਆਪਾਂ YouTube ਖੋਲ੍ਹਦੇ ਹਾਂ, ਉਦੋਂ ਵੀਡੀਓ ਉੱਪਰ ਸ਼ੋਅ ਕਰ ਜਾਂਦੀ ਆ, ਉਦੋਂ ਦੇਖ ਲੈਂਦੇ ਹਾਂ। ਪਰ ਜੋ ਆਪਾਂ ਬੈਲ ਆਈਕਨ ਪੁਸ਼ ਕਰਦੇ ਹਾਂ, ਉਹਦੇ ਨਾਲ ਕੀ ਹੁੰਦਾ ਵੀ ਜਿਹੜੀ ਵੀ ਵੀਡੀਓ ਆਪਾਂ ਅਪਲੋਡ ਕਰਦੇ ਹਾਂ ਉਹਦਾ ਤੁਰੰਤ ਤੁਹਾਡੇ ਮੋਬਾਈਲ ਦੇ ਉੱਪਰ ਨੋਟੀਫਿਕੇਸ਼ਨ ਚਲਾ ਜਾਂਦਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜੋ ਅਸੀਂ ਅੱਜ ਗੋਲਾਈ ਆਹ ਸਰਕਲ ਬਣਾਉਣਾ ਦੱਸਿਆ ਤੇ ਫੁੱਲਾਂ ਦੀ ਪੱਤੀਆਂ ਦੀ ਗੋਲਾਈ ਬਣਾਉਣ ਦਾ ਤਰੀਕਾ ਦੱਸਿਆ, ਵੀ ਇਹ ਤੁਹਾਡੇ ਸਮਝ ਆਇਆ। ਤੇ ਨਵੇਂ ਭੈਣ ਭਰਾ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਦੱਬਣਾ ਨਾ ਭੁੱਲਿਓ। ਵਧੀਆ ਲੱਗੀ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਜੇਕਰ ਕੋਈ ਗਲਤੀ ਹੋ ਗਈ ਹੋਵੇ ਸਮਝਾਉਣ ਦੇ ਵਿੱਚ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।